ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਅਸੀਂ ਖੜੇ ਹਾਂ ਪਠਾਨਕੋਟ ਦੇ ਹਲਕਾ ਜਿਹੜਾ ਭੋਆ ਹੈਗਾ ਤਾਂ ਪਿੰਡ ਕੀੜੀ ਖ਼ੁਰਦ ਹੈਗਾ। ਦੱਸਦੇ ਕਿ ਅੱਜ ਸਪੈਸ਼ਲ ਪੁਲਿਸ ਵੱਲੋਂ ਜਿਹੜੇ ਸਪੈਸ਼ਲ ਨਾਕੇ ਲਾਏ ਗਏ ਨਾ ਅਪਰੇਸ਼ਨ ਸੀਜ਼ ਦੇ ਤਹਿਤ, ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ। ਇਹ ਨਾਕਾ ਜਿਹੜਾ ਕੀੜੀ ਖ਼ੁਰਦ ਦੇ ਵਿੱਚ ਲੱਗਾ ਹੋਇਆ, ਇਸ ਦੀ ਜਿਹੜੀ ਅਗਵਾਈ ਹੈ ਮਨਜੀਤ ਸਿੰਘ ਐਸਐਚਓ ਹੈਗੇ, ਖੁਦ ਕਰ ਰਹੇ ਨੇ। ਇਸ ਵੇਲੇ ਜਿਹੜੇ ਨਾਕੇ ਆ ਵੈਸੇ ਤਾਂ ਪੂਰੇ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ ਨੇ, ਸਪੈਸ਼ਲ ਨਾਕੇ ਲੱਗੇ ਹੋਏ ਨੇ। ਹਰ ਆਉਣ ਜਾਣੇ ਵਾਲੇ ਵਾਹਨ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਚਾਹੇ ਉਹ ਜੇ ਐਂਡ ਕੇ ਤੋਂ ਗੱਡੀ ਕੋਈ ਇੱਧਰ ਨੂੰ ਆਉਂਦੀ ਹੋਏ ਜਾਂ ਉੱਧਰ ਨੂੰ ਜਾ ਰਹੀ ਹੋਏ, ਉਹਦੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਕਿ ਲੋਕ ਸਭਾ ਚੋਣ ਜਿਹੜੇ ਹੈਗੇ ਨੇ ਬਿਲਕੁਲ ਨਜ਼ਦੀਕ ਆ ਚੁੱਕੇ ਨੇ, ਉਹਨੂੰ ਦੇਖਦੇ ਹੋਏ ਜਿਹੜੇ ਨਾਕੇ ਲਗਾਏ ਗਏ ਨੇ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਤਸਕਰੀ ਕਰਦਾ ਜਾਂ ਕੋਈ ਸ਼ਰਾਬ ਦੀ ਤਸਕਰੀ ਕਰਦਾ ਜਾਂ ਹੋਰ ਕਿਸੇ ਤਰ੍ਹਾਂ ਦੀ ਕੋਈ ਤਸਕਰੀ ਕਰਦਾ, ਉਹਨੂੰ ਦੇਖਦੇ ਹੋਏ ਜਿਹੜੇ ਨਾਕੇ ਲਗਾਏ ਗਏ ਨੇ ਤੇ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਦਾ ਇਹ ਵੀ ਕਹਿਣਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਥੇ ਕਾਫੀ ਫੋਰਸ ਹੈ ਜਿਹੜੀ ਲੱਗੀ ਹੈ ਤੇ ਹਰ ਗੱਡੀ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਦਾ ਇਹ ਵੀ ਕਹਿਣਾ ਕਿ ਲੋਕਾਂ ਨੂੰ ਅਪੀਲ ਵੀ ਹੈਗੀ ਹੈ ਕਿ ਜੇ ਕਿਸੇ ਨੂੰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਨਜ਼ਰ ਆਉਂਦਾ ਤਾਂ ਉਹਨਾਂ ਨੂੰ ਇਸ ਦੀ ਇਤਲਾਹ ਜ਼ਰੂਰ ਕੀਤੀ ਜਾਏ ਤਾਂ ਕਿ ਸਮੇਂ ਰਹਿੰਦੇ ਕੋਈ ਸ਼ਰਾਰਤੀ ਅਨਸਰ ਨੂੰ ਸ਼ਰਾਰਤ ਤੋਂ ਰੋਕਿਆ ਜਾ ਸਕੇ। ਦੋਸਤੋ, ਗੱਲ ਕਰਦੇ ਹਾਂ, ਸੁਣਾਉਂਦੇ ਹਾਂ ਤੁਹਾਨੂੰ ਐਸਐਚਓ ਨਾਲ ਜਿਹੜੀ ਗੱਲ ਕੀਤੀ ਗਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਤੇ ਡੀਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਯੋਗ ਅਗਵਾਈ ਦੇ ਵਿੱਚ ਕੀੜੀ ਖ਼ੁਰਦ ਵਿਖੇ ਸਪੈਸ਼ਲ ਨਾਕਾਬੰਦੀ ਜਿਹੜੀ ਆ ਸੀਜ਼ ਆਪਰੇਸ਼ਨ ਦੇ ਤਹਿਤ ਜਿਹੜਾ ਉਹ ਲਗਾਇਆ ਗਿਆ ਆ। ਇਹ ਆਲ ਓਵਰ ਪੰਜਾਬ ਦੇ ਵਿੱਚ ਤੇ ਸਾਡੇ ਡਿਸਟ੍ਰਿਕਟ ਪੰਜਾਬ ਪਠਾਨਕੋਟ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਨਾਕਾਬੰਦੀ ਕੀਤੀ ਗਈ ਆ। ਇਹ ਨਾਕਾਬੰਦੀ ਮੇਨ ਜਿਹੜੇ ਸਾਡੇ ਇੰਟਰ ਡਿਸਟ੍ਰਿਕਟ ਜਿਹੜੇ ਨਾਕੇ ਪੈਂਦੇ ਆ, ਜਿਵੇਂ ਇਹ ਕੀੜੀ ਖ਼ੁਰਦ ਨਾਕਾ ਜਿਹੜਾ ਵਾ, ਇਹ ਜੰਡਿਆਲ ਬੈਰੀਅਰ ਜੇ ਜੇ ਐਂਡ ਕੇ ਕਠੂਆ ਦੇ ਨਾਲ ਜਿਹੜਾ ਇਹ ਇਹ ਜੁੜਦਾ ਹੈ। ਤੇ ਉੱਧਰ ਵੀ ਆਪਾਂ ਜਿਹੜੇ ਕਠੂਏ ਵਾਲੇ ਆ, ਉੱਥੇ ਬੁਈਦਾਸ ਜੀ ਸਬ ਇੰਸਪੈਕਟਰ ਇੰਚਾਰਜ ਨੇ, ਉਹਨਾਂ ਦੇ ਨਾਲ ਤਾਲਮੇਲ ਕਰਕੇ ਜਿਹੜਾ ਕੋਆਰਡੀਨੇਟ ਕਰਕੇ ਜਿਹੜੀ ਆ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਇੰਟਰਸਟੇਟ ਜਿਹੜੀ ਕੋਈ ਨਸ਼ੇ ਦੀ ਜਾਂ ਕੋਈ ਕੈਸ਼ ਦੀ ਜਾਂ ਹੋਰ ਇਲੀਗਲ ਜਿਹੜੀ ਆ ਆਰਟੀਕਲ ਦੀ ਜਿਹੜੀ ਸਮਗਲਿੰਗ ਹੁੰਦੀ ਆ, ਉਹਨੂੰ ਰੋਕਿਆ ਜਾਏ ਤੇ ਜਿਹੜੇ ਮਾੜੇ ਅਨਸਰ ਨੇ ਜਾਂ ਸਮਗਲਰ ਨੇ ਉਹਨਾਂ ਨੂੰ ਨੱਥ ਪਾਈ ਜਾਏ ਤੇ ਜਿਹੜਾ ਨਸ਼ਾ ਮੁਕਤ ਪੰਜਾਬ ਆ ਜਿਹੜਾ ਉਹ ਕੀਤਾ ਜਾਵੇ। ਹੋਰ ਵੀ ਮੇਰੀ ਜਨਤਾ ਨੂੰ ਅਪੀਲ ਹੈ ਕਿ ਜੇ ਕੋਈ ਇੱਦਾਂ ਦੇ ਬੰਦੇ ਜਿਹੜਾ ਕੋਈ ਨਸ਼ੇ ਦੀ ਸਮਗਲਿੰਗ ਕਰਦਾ ਜਾਂ ਕੋਈ ਜਿਵੇਂ ਕਿ ਇਲੈਕਸ਼ਨ ਦਾ ਮਾਹੌਲ ਹੈ, ਜੇ ਕੋਈ ਵਾਇਲੇਸ਼ਨ ਕਰਦਾ ਵਾ ਕੋਡ ਆਫ ਕੰਡਕਟ ਦੀ, ਉਹਦੇ ਸੰਬੰਧ ਵਿੱਚ ਵੀ ਸਾਨੂੰ ਸੂਚਿਤ ਕੀਤਾ ਜਾਵੇ। ਆਪਾਂ ਜਿਹੜੀ ਆ ਬੜੀ ਨਿਰਪੱਖਤਾ ਦੇ ਨਾਲ ਜਿਹੜੀ ਆ ਉਹ ਇਲੈਕਸ਼ਨ ਕਰਾਂਗੇ ਤੇ ਬੜੀ ਸੰਵੇਦਨਸ਼ੀਲ ਜਿਹੜੀ ਆ ਢੰਗ ਦੇ ਨਾਲ ਜਿਹੜੀ ਅੱਜ ਸਰਚ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਵਾ। ਜੇ ਕੋਈ ਸ਼ੱਕੀ ਪਦਾਰਥ ਜਿਹੜਾ ਉਹ ਸਾਡੇ ਨੋਟਿਸ ਵਿੱਚ ਆਉਂਦਾ, ਉਹਦੇ ਸੰਬੰਧ ਵਿੱਚ ਜਿਹੜੀ ਆਪਾਂ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹਦੇ ਸੰਬੰਧ ਵਿੱਚ ਜਿਹੜੇ ਗੈਰ ਅਨਸਰ ਨੇ ਜਾਂ ਜਿਹੜੇ ਗੈਰ ਸਮਾਜੀ ਕੰਮ ਕਰਦੇ ਨੇ, ਉਹਨਾਂ ਨੂੰ ਮੇਰੀ ਚੇਤਾਵਨੀ ਆ ਕਿ ਉਹ ਇਹਨਾਂ ਚੀਜ਼ਾਂ ਤੋਂ ਬਾਜ਼ ਆ ਜਾਣ, ਨਹੀਂ ਤੇ ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਕੀਤਾ ਜਾਊਗਾ। Thank you.